ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਮੈਂ ਲੱਗੀ ਹਾਂ ਜੀ ਹੁਣ ਰੋਟੀ ਖਾਣ, ਕਿਉਂਕਿ ਜਿਹੜੇ ਆਪਾਂ ਕੱਲ੍ਹ ਪਨੀਰ ਬਣਾਇਆ ਸੀਗਾ, ਪਨੀਰ ਫਟਾਇਆ ਸੀਗਾ ਆਪਾਂ ਮਲਾਈ ਰਿੜਕ ਕੇ, ਤੇ ਅੱਜ ਮੈਂ ਉਹਦੇ ਪਨੀਰ ਵਾਲੇ ਪਰੌਂਠੇ ਬਣਾਏ ਆ। ਤੇ ਹੁਣ ਮੈਂ ਰੋਟੀ ਰੂਟੀ ਖਾ ਲਾਂ ਜੀ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ ਗਾਇਜ਼, ਰੋਟੀ ਵਗੈਰਾ ਆਪਾਂ ਖਾ ਲਈ ਆ ਤੇ ਹੁਣ ਆਪਾਂ ਕਰਦੇ ਜੀ ਸ਼ਾਮ ਦੀ ਸਬਜ਼ੀ ਦੀ ਤਿਆਰੀ, ਕਿਉਂਕਿ ਹੁਣ ਅਰਪਨ ਉਹਦੇ ਖੇਡਣ ਲੱਗੀ ਹੋਈ ਆ ਤੇ ਮੈਨੂੰ ਲਾਹਾ ਹੀ ਆ। ਮੈਂ ਕਿਹਾ ਚੱਲ ਮੈਂ ਸਬਜ਼ੀ ਤਿਆਰ ਕਰ ਲਾਂ। ਅੱਜ ਆਪਾਂ ਬਣਾਵਾਂਗੇ ਜੀ ਗਾਜਰਾਂ ਮਟਰ, ਆਲੂ ਮਟਰ ਗਾਜਰਾਂ। ਮੈਂ ਹੁਣ ਚੀਰ ਚੂਰ ਲਾਂ। ਆਹ ਦੇਖ ਲੈ, ਹੁਣ ਫੇਰ ਥੱਲੇ ਸਿੱਟੀ ਜਾਂਦੀ ਆ। ਕਿ ਮੈਂ ਤਾਂ ਲਾਹਾ ਲੈਣ ਲੱਗੀ ਸੀ, ਮੈਂ ਕਿਹਾ ਚੱਲ ਇਹ ਖੇਡਣ ਲੱਗੀ ਆ, ਮੈਂ ਕਿਹਾ ਮੈਂ ਸਬਜ਼ੀ ਤਿਆਰ ਕਰ ਲਾਂ ਜਾਨੀ। ਹੈਂ? ਦੇਖ ਲੈ, ਮਟਰਾਂ ਨਾਲ ਮੂੰਹ ਭਰੀ ਫਿਰਦੀ ਆ, ਛਿੱਲ ਛਿੱਲ ਖਾ ਖਾ ਕੇ। ਬਿਮਾਰ ਹੋ ਜਾਏਗਾ ਪੁੱਤ। ਹਾਂ, ਕੱਢ ਲਾ। ਆਪੇ ਲੱਗੀ ਕੱਢਣ। ਹਾਂਜੀ, ਲਓ ਜੀ, ਸਬਜ਼ੀ ਆਪਾਂ ਕੱਟਤੀ ਚੀਰ ਤੇ ਤੇ ਤਿਆਰ ਕਰਤੀ। ਹੁਣ ਮੈਂ ਥੋੜ੍ਹੇ ਟਾਈਮ ਤੱਕ ਫਿਰ ਇਹਨੂੰ ਤੜਕਾ ਲਾ ਦੂੰਗੀ। ਤੇ ਅਰਪਨ ਸੌਂ ਗਈ ਆ ਤੇ ਬਾਕੀ ਮੈਂ ਹੁਣ ਆਪਦੇ ਕੰਮ ਕਰ ਲਵਾਂ ਤੇ ਹਜੇ ਮੈਂ ਨਹਾਉਣਾ ਵੀ ਆ। ਦੇਖੋ ਟਾਈਮ 12 ਵੱਜ ਗਏ। ਮੈਂ ਕਿਹਾ ਚਲੋ ਮੈਂ ਹੁਣ ਪਹਿਲਾਂ ਸਬਜ਼ੀ ਸੁਬਜ਼ੀ ਦਾ ਕਰ ਦਵਾਂ, ਕਿਉਂਕਿ ਅਰਪਨ ਖੇਡਦੀ ਫਿਰਦੀ ਸੀਗੀ ਤੇ ਅਰਪਨ ਹੁਣ ਸੌਂ ਗਈ ਤੇ ਮੈਂ ਹੁਣ ਬਾਕੀ ਦਾ ਆਪਦਾ ਸਾਰਾ ਕੰਮ ਕਰ ਲਵਾਂ, ਨਿਬੇੜ ਲਵਾਂ। ਤੇ ਉਹ ਦੇਖੋ ਉੱਧਰ ਸੌਂ ਗਈ, ਮੈਂ ਰਜਾਈ ਦੇ ਕੇ ਸਵਾਤੀ। ਮੈਂ ਕਿਹਾ ਚੱਲ ਠੰਡ ਪਈ ਆ ਹੈ ਨਾ, ਬਾਹਰ ਹਵਾ ਬਹੁਤ ਜ਼ਿਆਦਾ ਚੱਲਦੀ ਆ ਤੇ ਇਸ ਕਰਕੇ ਹੁਣ ਆਰਾਮ ਦੇ ਨਾਲ ਸੁੱਤੀ ਰਹੂਗੀ ਇਹ। ਤੇ ਬਾਕੀ ਮੈਂ ਹੁਣ ਆਪਦੇ ਬਾਕੀ ਦੇ ਕੰਮ ਕਾਰ ਕਰ ਲਾਂ। ਤੇ ਮੱਝਾਂ ਆਪਣੀਆਂ ਆਰਾਮ ਨਾਲ ਬੈਠੀਆਂ ਨੇ, ਇੱਧਰ ਆਪਣਾ ਕੱਟਾ ਵੀ ਬੈਠਾ। ਉਹ ਆਪਣਾ ਕੱਟਾ ਕਿੱਥੇ ਆਪਣਾ? ਆਪਣਾ ਕੱਟਾ ਕਿੱਥੇ ਆ? ਆਹ ਦੇ ਬੈਠਾ, ਆਹ ਦੇ ਬੈਠਾ ਆਪਣਾ ਕੱਟਾ। ਮੱਝਾਂ ਵੀ ਆਪਣੇ ਆਰਾਮ ਨਾਲ ਵਧੀਆ ਧੁੱਪੇ ਬੈਠੀਆਂ ਨੇ ਹੁਣ। ਚੱਲ ਅੰਦਰੋਂ ਸੁੱਕ ਜੂਗਾ। ਕਿ ਸੰਨੀ ਕਰਨੀ ਆ ਫਿਰ ਆਪਾਂ ਹਜੇ ਠਹਿਰ ਕੇ ਕਰਾਂਗੇ। ਫਿਲਹਾਲ ਤਾਂ ਪੱਠੇ ਥੋੜ੍ਹੇ ਥੋੜ੍ਹੇ ਪਏ ਆ ਆਪਣੇ ਨਾ ਖੁਰਲੀ ਦੇ ਵਿੱਚ, ਦੇਖਦੀ ਹਾਂ ਇੱਥੇ ਹੀ ਦਾਣਾ ਭੁੱਕ ਦਾਂਗੇ ਤੇ ਨਹੀਂ ਫਿਰ ਆਪਾਂ ਸੰਨੀ ਕਰ ਦਾਂਗੇ। ਦੇਖਦੇ ਹਾਂ ਤੇ 12 ਵਜੇ ਆ, 12 ਨਾ ਅਰਪਨ।
ਹਾਂਜੀ ਗਾਇਜ਼, ਮੈਂ ਇੱਧਰ ਆਲੂ ਰਹਿ ਗਏ ਸੀਗੇ ਚੀਰਨੇ ਵਾਲੇ, ਤੇ ਚੀਰ ਚੂਰ ਕੇ ਹੁਣ ਆਪਾਂ ਇਹਨੂੰ ਤੜਕਾ ਲਾ ਦਈਏ, ਕਿਉਂਕਿ ਅਰਪਨ ਉੱਠ ਖੜੀ, ਉਸ ਤੋਂ ਬਾਅਦ 'ਚ ਉਹਨੇ ਮੈਨੂੰ ਕੁਛ ਵੀ ਨਹੀਂ ਕਰਨ ਦਿੱਤਾ ਹੈਗਾ। ਬਸ ਮੈਂ ਫਟਾਫਟ ਸੰਨੀ ਕਰਕੇ ਹੁਣ ਸਬਜ਼ੀ ਨੂੰ ਤੜਕਾ ਲਾਉਣ ਲੱਗੀ ਹਾਂ। ਘਰ ਵੀ ਸਕੂਲੋਂ ਆਉਣੇ ਵਾਲਾ, ਚਾਹ ਬਣਾ ਕੇ ਰੱਖੀ ਆ। ਤੇ ਮੈਂ ਕਿਹਾ ਜਦੋਂ ਉੱਠ, ਇੱਕ ਉਹਨੂੰ ਵਿਚਾਰੇ ਨੂੰ ਨਾ ਖੰਘ ਜ਼ੁਕਾਮ ਜਿਹਾ ਬਹੁਤ ਹੋਇਆ ਪਿਆ ਵਾ, ਉਹਨੂੰ ਵੀ, ਅਰਪਨ ਨੂੰ। ਤੇ ਹੁਣ ਉਹ ਰੀ ਰੀ ਜੀ ਕਰੀ ਜਾਂਦੇ। ਫਿਰ ਮੈਂ ਹੁਣ ਡੈਡੀ ਕੋਲ ਫੜਾਈ ਆ, ਮੈਂ ਕਿਹਾ ਮੈਂ ਫਟਾਫਟ ਹੁਣ ਸਬਜ਼ੀ ਨੂੰ ਤੜਕਾ ਲਾ ਦੇਵਾਂ। ਤੇ ਮੈਂ ਇੱਧਰ ਆਲੂ ਛਿੱਲਣ ਲੱਗੀ ਹੋਈ ਸੀਗੀ, ਪਿਆਜ਼ ਰਹਿ ਗਏ ਬਸ, ਹੁਣ ਇਕੱਲੇ ਪਿਆਜ਼ ਚੀਰ ਲਈਏ, ਫਿਰ ਇਹਨੂੰ ਸਬਜ਼ੀ ਨੂੰ ਆਪਾਂ ਲਾਉਂਦੇ ਹਾਂ ਤੜਕਾ। ਜਦੋਂ ਹਨਾ ਅਰਪਨ ਉੱਠ ਖੜਦੀ ਆ, ਉਦੋਂ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਹੈਗੀ ਚੱਜ ਨਾਲ। ਅੱਜ ਤਾਂ ਮੇਰਾ ਨਹਾਉਣ ਤੋਂ ਵੀ ਰਹਿ ਗਿਆ। ਹੁਣ ਵੀ ਬਾਹਰ ਖੇਡਦੀ ਫਿਰਦੀ ਆ ਡੈਡੀ ਕੋਲ। ਮੈਂ ਕਿਹਾ ਚੱਲ ਹੁਣ ਖੇਡਦੀ ਆ, ਮੈਂ ਕਿਹਾ ਇੱਕ ਫਿਰ ਮੈਨੂੰ ਲਾਹਾ ਹੀ ਹੁੰਦਾ ਏ ਥੋੜ੍ਹਾ ਜਿਹਾ ਉਹਦਾ, ਇੱਕ ਖੇਡਦੀ ਦਾ, ਇੱਕ ਜਦੋਂ ਸੌਂ ਜਾਵੇ ਉਦੋਂ। ਹਜੇ ਮੈਂ ਭਾਂਡੇ ਹੀ ਮਾਂਜਦੀ ਸੀਗੀ, ਜਦ ਨੂੰ ਫੇਰ ਦੁਬਾਰਾ ਫਟਾਫਟ ਉੱਠ ਖੜੀ ਉਹ ਜਦੀ। ਹਜੇ ਮੈਂ ਭਾਂਡੇ ਮਾਂਜੇ ਵੀ ਨਹੀਂ ਸੀਗੇ, ਹਾਰ ਕੇ ਫਿਰ ਉਹਨੂੰ ਗੋਦੀ ਚੱਕ ਕੇ ਫੇਰ ਦੁਬਾਰਾ ਭਾਂਡੇ ਮਾਂਜੇ ਆ ਜਿਹੜੇ ਰਹਿ ਗਏ ਸੀਗੇ। ਮਾਂਜ ਤਾਂ ਦਿੱਤੇ ਸੀਗੇ, ਧੋਣ ਤੋਂ ਰਹਿੰਦੇ ਸੀਗੇ, ਫਿਰ ਉਹਨੂੰ ਗੋਦੀ ਚੱਕ ਕੇ ਫਿਰ ਭਾਂਡੇ ਧੋਤੇ। ਬਸ ਜਵਾਕਾਂ ਦਾ ਵੀ ਟਾਈਮ ਹੋ ਹੀ ਜਾਣਾ ਹੁਣ। 3:10 ਤੇ ਮਿਲਣੀ ਆ। ਹਾਂਜੀ। ਆ ਦੇਖਿਓ, ਇਹ ਨਾ ਕੋਈ ਕੰਮ ਨਹੀਂ ਕਰਨ ਦਿੰਦਾ ਹੈਗਾ। ਹਾਂਜੀ, ਕਿੱਥੋਂ ਆਏ? ਕਿੱਥੋਂ ਆਏ ਤੁਸੀਂ? ਹਾਈ ਹਾਈ ਹਾਈ, ਟੁੱਟ ਗਿਆ, ਹਾਈ ਟੁੱਟ ਗਿਆ ਫੋਨ, ਹਾਈ ਫੋਨ ਟੁੱਟ ਗਿਆ, ਛੱਡੋ। ਹਾਂਜੀ, ਹਾਂਜੀ, ਕਿੱਥੇ ਰੱਖੀਏ ਆਪਾਂ? ਕੀ ਦੇ ਦਾਂ ਤੈਨੂੰ?
ਲਓ ਜੀ, ਆਪਾਂ ਸਬਜ਼ੀ ਆਪਣੀ ਜਿਹੜੀ ਪਾਤੀ। ਤੜਕਾ ਚੜ ਗਿਆ, ਤੜਕਾ। ਆ ਕੀ ਹੁੰਦਾ? ਐਂ ਟਿਕਦੀ ਹੈਗੀ ਸਾਰੀ ਦਿਹਾੜੀ। ਹਾਂਜੀ, ਸਬਜ਼ੀ ਨੂੰ ਤੜਕਾ ਅਸੀਂ ਲਾਇਆ ਏ ਤੇ ਲੀਆਂ ਜੀ ਉੱਥੇ ਧਨੀਆ ਲੈ ਆਪਾਂ ਹੁਣ ਲੈ ਕੇ ਆਉਂਦੇ ਹਾਂ ਧਨੀਆ। ਤੇ ਕੱਖ ਬਹੁਤ ਹੋਇਆ ਪਿਆ ਵਾ ਇੱਧਰ ਨੂੰ ਆਪਣੇ ਤਾਂ। ਵਿਚਾਰਾ ਲਸਣ ਵੀ ਨਾ ਦੱਬਿਆ ਜਿਹਾ ਗਿਆ। ਦੇਖੋ, ਲਸਣ ਹੈਗਾ ਤਾਂ ਵੱਡਾ ਵੱਡਾ ਹੋ ਗਿਆ ਵਧੀਆ, ਪਰ ਵਿਚਾਰੇ ਦੇ ਵਿੱਚ ਨਾ ਕੱਖ ਬਹੁਤ ਆ, ਕਿਉਂਕਿ ਵਿਆਹ ਕਰਕੇ ਹੈ ਨਾ ਇੱਧਰ ਨੂੰ ਵੀ ਨਹੀਂ ਆਇਆ ਹੈਗਾ। ਪਹਿਲਾਂ ਗੁੱਡਤਾ ਸੀਗਾ ਇਹ ਤੇ ਦੁਬਾਰਾ ਕੱਖ ਬਹੁਤ ਹੋ ਗਿਆ ਸੀ ਇਹਦੇ ਵਿੱਚ। ਤਾਂ ਸਾਰਾ ਕੁਝ ਮੇਥੇ ਬਹੁਤ ਸੋਹਣੇ ਖੜੇ ਆ ਉੱਧਰ। ਹਾਂਜੀ ਹਾਂਜੀ, ਦੱਸੋ। ਤੇ ਹੁਣ ਮੈਂ ਧਨੀਆ ਤੋੜ ਲਿਆ ਪੁੱਤ? ਹਾਂਜੀ, ਇੱਥੇ ਖੜਾ ਹੋ ਤੂੰ, ਇਹ ਇੱਥੇ ਖੜ ਜਾ, ਇੱਥੇ ਖੜ ਜਾ, ਠੀਕ ਆ। ਮੈਂ ਹੁਣ ਧਨੀਆ ਤੋੜ ਲਾਂ। ਧਨੀਆ ਵੀ ਬਹੁਤ ਸੋਹਣਾ ਖੜਾ, ਵੱਡਾ ਵੱਡਾ। ਆ ਦੇਖੋ, ਪਰ ਲੇਕਿਨ ਹਨਾ ਕੱਖ ਬਹੁਤ ਆ ਇਹਦੇ ਵਿੱਚ ਹੋਇਆ ਹੋਇਆ। ਹਾਂਜੀ, ਅਰਪਨ ਸਾਡਾ ਆ ਖੜਾ ਹੈ। ਅਰਪਨ, ਉਹ ਅਰਪਨ ਕੀ ਕਰਦਾ? ਮੈਂ ਧਨੀਆ ਤੋੜ ਲਵਾਂ। ਤੂੰ ਕੀ ਤੋੜਨ ਲੱਗਿਆ ਪੁੱਤ? ਚੱਲ ਆ ਜਾ, ਹੁਣ ਆਪਾਂ ਧਨੀਆ ਤੋੜ ਲਿਆ, ਚੱਲੀਏ ਹੁਣ ਆਪਾਂ। ਚਲੋ, ਮੇਰੀ ਉਂਗਲੀ ਫੜੋ, ਉਂਗਲੀ ਫੜੋ, ਚੱਲੀਏ ਆਪਾਂ। ਆ ਨਹੀਂ ਫੜਨਾ ਹੈ।